ਆਪਾਂ ਪੜ੍ਹ ਰਹੇ ਹਾਂ ਕਲਪਨਾ ਚਾਵਲਾ ਦੀ ਜੀਵਨੀ, ਜੋ ਕਿ ਆਪਾਂ ਪਿਛਲੀ ਵੀਡੀਓ ਦੇ ਵਿੱਚ ਅੱਧੀ ਤੋਂ ਜ਼ਿਆਦਾ ਪੜ੍ਹ ਚੁੱਕੇ ਹਾਂ। ਆਪਾਂ ਪੜ੍ਹ ਚੁੱਕੇ ਹਾਂ, ਇੱਥੋਂ ਤੱਕ ਪੜ੍ਹ ਚੁੱਕੇ ਹਾਂ ਕਿ ਉਹ ਕਲਪਨਾ ਚਾਵਲਾ ਕੀ ਅਚਨਚੇਤ ਕੀ ਉਹਨੇ ਗੱਲ ਕਹੀ ਸੀ ਕਿ ਮੈਂ ਜਦੋਂ ਵੀ ਮਰਾਂ, ਮੇਰੀ ਮੌਤ ਹੋਵੇ, ਪਲਾਟ ਵਿੱਚ ਮੈਂ ਮਰਨਾ ਪਸੰਦ ਕਰੂੰਗੀ। ਇੰਨਾ ਆਪਾਂ ਪੜ੍ਹ ਚੁੱਕੇ ਹਾਂ। ਹੁਣ ਜੋ ਅੱਗੇ ਪੜ੍ਹਾਂਗੇ ਵੀ ਮਰਨ ਉਪਰੰਤ ਜਦੋਂ ਕਲਪਨਾ ਚਾਵਲਾ ਦੀ ਮੌਤ ਹੋ ਗਈ, ਤਾਂ ਮੌਤ ਤੋਂ ਬਾਅਦ ਉਸਨੂੰ ਕਈ ਤਰ੍ਹਾਂ ਦੇ ਮੈਡਲ ਮਿਲੇ, ਜਿਵੇਂ ਕਿ Congressional Space Medal, NASA Space Flight Medal। ਇਹ ਉਸਨੂੰ ਮੈਡਲ ਮਿਲੇ ਮੌਤ ਤੋਂ ਬਾਅਦ। ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਉਸਦੇ ਸਨਮਾਨ ਵਿੱਚ ਕਈ ਇਨਾਮ ਅਤੇ ਸੰਸਥਾਵਾਂ ਵੀ ਸਥਾਪਿਤ ਕੀਤੀਆਂ ਗਈਆਂ। 1983 ਤੋਂ ਯੂਨੀਵਰਸਿਟੀ ਆਫ ਕੋਲੋਰੇਡੋ ਵੱਲੋਂ ਦਿੱਤੇ ਜਾ ਰਹੇ ਇਨਾਮ ਆਊਟਸਟੈਂਡਿੰਗ ਰੀਸੈਂਟ ਐਲੂਮਨੀ ਅਵਾਰਡ ਦਾ ਨਾਮ ਬਦਲ ਕੇ ਕਲਪਨਾ ਚਾਵਲਾ ਅਵਾਰਡ ਰੱਖ ਦਿੱਤਾ ਗਿਆ। ਕਰਨਾਲ ਵਿੱਚ ਕਲਪਨਾ ਚਾਵਲਾ ਮੈਡੀਕਲ ਕਾਲਜ ਦੀ ਸਥਾਪਨਾ ਕੀਤੀ ਗਈ ਹੈ। ਹਰਿਆਣਾ ਸਰਕਾਰ ਵੱਲੋਂ ਵੀ ਕੁਰੂਕਸ਼ੇਤਰ ਵਿੱਚ ਕਲਪਨਾ ਚਾਵਲਾ ਤਾਰਾ ਮੰਡਲ ਸਥਾਪਿਤ ਕੀਤਾ ਗਿਆ ਹੈ। ਕਰਨਾਲ ਤੋਂ ਪੁਲਾੜ ਤੱਕ ਦੀ ਯਾਤਰਾ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਾਂਗੇ। ਅੱਜ ਕਲਪਨਾ ਚਾਵਲਾ ਭਾਵੇਂ ਸਾਡੇ ਦਰਮਿਆਨ ਨਹੀਂ ਰਹੀ, ਪਰ ਅਸੀਂ ਭਾਰਤੀ ਆਪਣੀ ਇਸ ਹੋਣਹਾਰ ਧੀ 'ਤੇ ਹਮੇਸ਼ਾ ਮਾਣ ਕਰਦੇ ਰਹਾਂਗੇ। ਨੌਜਵਾਨ ਪੀੜ੍ਹੀ ਲਈ ਉਹ ਪ੍ਰੇਰਨਾ ਸਰੋਤ ਬਣੀ ਰਹੇਗੀ। ਸੋ ਸਟੂਡੈਂਟਸ, ਇਹ ਜੋ ਕਲਪਨਾ ਚਾਵਲਾ ਦੀ ਜੀਵਨੀ ਹੈ, ਇਹ ਪੂਰੀ ਹੋ ਚੁੱਕੀ ਹੈ, ਜੋ ਕਿ ਇਹ ਦੂਸਰੀ ਵੀਡੀਓ ਹੈ। ਪਹਿਲੀ ਵੀਡੀਓ 'ਚ ਅੱਧੀ ਤੋਂ ਜ਼ਿਆਦਾ ਹੋ ਗਈ ਔਰ ਇਹ ਵੀਡੀਓ ਦੂਸਰੀ ਆ। ਇਹ ਤੁਸੀਂ ਪੂਰੇ ਦਾ ਪੂਰਾ ਜਿਹੜਾ ਚੈਪਟਰ ਹੈ, ਇਸ ਨੂੰ ਧਿਆਨ ਨਾਲ ਪੜ੍ਹਨਾ ਹੈ, ਖੁਦ ਪੜ੍ਹਨਾ ਹੈ ਅਤੇ ਨਾਲੇ ਟਿੱਪਣੀ ਪੜ੍ਹਨੀ ਹੈ। ਅਤੇ ਸਾਨੂੰ ਕਲਪਨਾ ਚਾਵਲਾ ਦੀ ਇਸ ਸੰਘਰਸ਼ਮਈ ਜ਼ਿੰਦਗੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜੋ ਕਿ ਕਲਪਨਾ ਚਾਵਲਾ ਸੀ, ਉਹ ਭਾਰਤ ਦੀ ਪਹਿਲੀ ਪੁਲਾੜ ਵਿਗਿਆਨੀ ਸੀ। ਉਸਨੇ ਬਚਪਨ ਵਿੱਚ ਹੀ ਇੱਕ ਉਦੇਸ਼ ਮਿੱਥ ਲਿਆ ਸੀ ਕਿ ਉਹ ਚੰਨ ਤਾਰਿਆਂ ਬਾਰੇ ਜਾਣਕਾਰੀ ਹਾਸਲ ਕਰੇਗੀ ਅਤੇ ਸਪੇਸ ਸ਼ਟਲ ਵਿੱਚ ਉਡਾਰੀ ਲਾਵੇਗੀ। ਉਹ ਅਗਾਂਹਵਧੂ ਵਿਚਾਰ ਵਾਲੀ ਅਤੇ ਆਸ਼ਾਵਾਦੀ ਦ੍ਰਿਸ਼ਟੀਕੋਣ ਵਾਲੀ ਨਿਡਰ ਕੁੜੀ ਸੀ। ਉਸਨੂੰ ਆਪਣੀ ਮਿਹਨਤ, ਲਗਨ ਅਤੇ ਕਾਮਯਾਬੀ 'ਤੇ ਇੰਨਾ ਪੱਕਾ ਵਿਸ਼ਵਾਸ ਸੀ ਕਿ ਉਸਨੇ ਆਪਣੇ ਮਾਪਿਆਂ ਦੀ ਸੋਚ ਨੂੰ ਬਦਲ ਕੇ ਆਪਣੀ ਮੰਜ਼ਿਲ ਪ੍ਰਾਪਤ ਕੀਤੀ, ਕਿਉਂਕਿ ਉਹਦੇ ਮਾਂ ਪਿਓ ਚਾਹੁੰਦੇ ਸੀ ਨਾ ਵੀ ਡਾਕਟਰ ਬਣੇ ਜਾਂ ਅਧਿਆਪਕ ਬਣੇ, ਪਰ ਉਹ ਨਹੀਂ ਚਾਹੁੰਦੀ ਸੀ। ਉਹਨੇ ਜੋ ਆਪ ਆਪਦੀ ਇੱਛਾ ਸੀ, ਜਿਹੜਾ ਉਹਦਾ ਉਦੇਸ਼ ਸੀ, ਉਹਨੂੰ ਪੂਰਾ ਕੀਤਾ। ਉਸ ਨਾਲ ਉਸਨੇ ਪੂਰੇ ਦੇਸ਼ 'ਤੇ, ਮਤਲਬ ਕਿ ਉਸਦੇ ਮਾਪਿਆਂ ਨੂੰ ਹੀ ਉਸਦਾ ਫਕਰ ਨਹੀਂ ਹੈ, ਪੂਰੇ ਦੇਸ਼ ਨੂੰ ਉਹਦੇ ਉੱਪਰ ਫਕਰ ਹੈ। ਉਹ ਆਪਣੇ ਜੀਵਨ ਦੇ ਉਦੇਸ਼ ਬਾਰੇ ਆਪ ਕਿਹਾ ਕਰਦੀ ਸੀ ਕਿ ਉਸਦਾ ਜਨਮ ਇਸ ਦੁਨੀਆ ਦੇ ਕਿਸੇ ਨੁੱਕਰ ਵਿੱਚ ਰਹਿਣ ਲਈ ਨਹੀਂ ਹੋਇਆ ਅਤੇ ਨਾ ਹੀ ਕਿਸੇ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਹੋਣ ਲਈ। ਉਹ ਇਸ ਧਰਤੀ ਦੀ ਧੀ ਹੈ, ਪਰ ਅਰਸ਼ਾਂ ਦੀ ਪਰੀ ਬਣਨਾ ਲੋਚਦੀ ਸੀ, ਜੋ ਬਣੀ ਵੀ ਹੈ। ਉਹ ਅਸਲੀ ਪਰੀ ਸੀ।
ਉਹ ਦੂਜਿਆਂ ਨੂੰ ਵੀ ਸੰਦੇਸ਼ ਦਿੰਦੀ ਸੀ ਕਿ ਉਦੇਸ਼ਹੀਨ ਅਤੇ ਅਣਮੰਨੇ ਮਨ ਨਾਲ ਕੀਤਾ ਹੋਇਆ ਕੰਮ ਤੁਹਾਨੂੰ ਆਪ ਨੂੰ ਵੀ ਆਨੰਦ ਨਹੀਂ ਦੇਵੇਗਾ। ਇਸ ਲਈ ਜੇ ਤੁਸੀਂ ਕੁਝ ਕਰਨਾ ਹੈ ਤਾਂ ਆਪਣੇ ਮਨ ਦੀ ਪਸੰਦ ਵਾਲਾ ਕੰਮ ਚੁਣੋ ਤੇ ਉਸ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੋ ਜਾਓ, ਤਾਂ ਹੀ ਮੰਜ਼ਿਲ ਤੁਹਾਡੇ ਕਦਮ ਚੁੰਮੇਗੀ। ਇਸ ਤਰ੍ਹਾਂ ਦੇ ਉਹ ਦੂਜਿਆਂ ਨੂੰ ਵੀ ਉਦੇਸ਼ ਦਿੰਦੀ ਹੈ। ਸੋ ਇਹ ਜੋ ਜੀਵਨੀ ਹੈ, ਤੁਸੀਂ ਧਿਆਨਪੂਰਵਕ ਪੜ੍ਹਨੀ ਹੈ। ਪਹਿਲੀ ਜੋ ਵੀਡੀਓ ਵੱਡੀ ਹੋਣ ਕਰਕੇ ਸੈਂਡ ਨਹੀਂ ਹੋਈ, ਜਿਹਦੇ ਕਰਕੇ ਮੈਨੂੰ ਅੱਧੇ ਲਈ ਇਹ ਥੋੜ੍ਹੀ ਵੀਡੀਓ ਬਣਾਉਣੀ ਪਈ ਔਰ ਕੁਝ ਕੁਐਸਚਨ ਵੀ ਦਿੱਤੇ ਗਏ ਹਨ। ਪੂਰੀ ਜੀਵਨੀ ਨੂੰ ਤੁਸੀਂ ਧਿਆਨਪੂਰਵਕ ਪੜ੍ਹਨਾ ਹੈ ਤੇ ਜੋ ਦਿੱਤੇ ਗਏ ਕੁਐਸਚਨ ਨੇ, ਇਹਨਾਂ ਨੂੰ ਖੁਦ ਟਰਾਈ ਕਰਨਾ ਹੈ। ਧੰਨਵਾਦ।